ਦੀ ਹਜ਼ੂਰੀ ਵਿੱਚ ਪਿੰਡ ਕੋਟ ਕਰਾਰ ਪਿੰਡ ਕੋਟ ਕਰਾਰ ਖਾਂ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਸੈਂਕੜੇ ਕਿਸਾਨਾਂ, ਮਜ਼ਦੂਰਾਂ, ਬੀਬੀਆਂ ਦੀ ਮੀਟਿੰਗ ਲੱਗੀ ਹੋਈ ਹੈ। ਸੱਤ ਪਿੰਡਾਂ ਦੇ ਕਿਸਾਨ, ਮਜ਼ਦੂਰ, ਬੀਬੀਆਂ ਇੱਥੇ ਆਏ ਹੋਏ ਆ। ਇੱਥੇ ਅੱਜ ਇਹਨਾਂ ਨਾਲ ਮੁੱਢਲੀ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਦੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣੀਆਂ ਵਾ, ਬੀਬੀਆਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਨੌਜਵਾਨਾਂ ਦੀਆਂ। ਉਸ ਤੋਂ ਬਾਅਦ ਫਿਰ ਇਹਨਾਂ ਦੀਆਂ ਚੋਣਾਂ ਕਰਾਉਣੀਆਂ। ਇਹਨਾਂ ਨੇ ਦੋ ਮਤੇ ਪਾਸ ਕੀਤੇ ਆ। ਇੱਕ ਤੇ ਮੀਟਰ ਨਹੀਂ ਲੱਗਣ ਦੇਣੇ, ਸਮਾਰਟ ਮੀਟਰ ਸਮਾਰਟ ਮੀਟਰ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦੇਣੇ। ਉਹ ਸਮਾਰਟ ਮੀਟਰ ਜਿਹੜੇ ਆ, ਉਹ ਨਿੱਜੀਕਰਨ ਦਾ ਰਾਹ ਖੋਲ ਰਹੇ ਆ, ਨਿੱਜੀਕਰਨ ਕਰ ਰਹੇ ਆ ਅਸਲ ਦੇ ਵਿੱਚ। ਉਹਦੇ ਨਾਲ ਹਜ਼ਾਰ ਰੁਪਈਆ ਹਾਊਸ ਪਾਵਰ ਮੋਟਰ ਨੂੰ ਲੱਗਣਾ, ਸੋਲਾਂ ਰੁਪਏ ਯੂਨਿਟ ਘਰ ਦੀ ਬੱਤੀ ਹੋਣੀ ਆ, ਤੇ ਜਿਹੜੇ ਕਨੈਕਸ਼ਨ ਆ ਉਹ ਸਾਡੇ ਕੱਟੇ ਜਾਣੇ ਆ। ਜੇ ਅਸੀਂ ਬਿੱਲ ਨਹੀਂ ਤਾਰਦੇ, ਉਸੇ ਵੇਲੇ ਕੱਟੇ ਜਾਣੇ ਆ, ਕਿਸੇ ਨੇ ਆਣ ਕੇ ਨਹੀਂ ਕੱਟਣੇ। ਇਸ ਦੇ ਨਾਲ ਉਹ ਸਮਾਰਟ ਮੀਟਰ ਚਾਰ ਸੌ ਉਨਾਸੀ ਯੂਨਿਟ ਬਾਲੂ ਰੋਜ਼ ਦਾ, ਕਿਉਂਕਿ ਉਹ ਉਹ ਮੁਨਾਫੇ ਨਾਲ ਜੁੜਿਆ ਕਾਰਪੋਰੇਟ ਦਾ ਮੀਟਰ ਆ। ਉਹਨਾਂ ਦਾ ਉਹਨਾਂ ਦਾ ਕੰਮ ਹੈ ਧੰਦਾ, ਮੁਨਾਫਾ ਕਮਾਉਣਾ, ਧੰਦਾ ਕਰਨਾ। ਜਿਹੜਾ ਹੁਣ ਮੀਟਰ ਲੱਗਾ ਸਾਡੇ ਘਰਾਂ 'ਚ, ਉਹ ਦੋ ਸੌ ਪੈਂਤੀ ਯੂਨਿਟ ਐਵਰੇਜ ਦੋ ਸੌ ਪੈਂਤੀ ਯੂਨਿਟ ਐਵਰੇਜ ਇੱਕ ਦਿਨ ਦੇ ਬਾਲ ਰਿਹਾ, ਉਹ ਚਾਰ ਸੌ ਉਨਾਸੀ ਯੂਨਿਟ ਬਾਲੂਗਾ। ਆਹ ਬਿੱਲ ਪਿਛਲੇ ਦਿਨਾਂ 'ਚ ਆਏ ਜਿਨ੍ਹਾਂ ਦੇ ਸਮਾਰਟ ਮੀਟਰ ਲੱਗ ਗਏ ਆ। ਕਿਸੇ ਨੂੰ ਸੱਤ ਲੱਖ ਦਾ ਬਿੱਲ ਆਇਆ, ਕਿਸੇ ਨੂੰ ਛੇ ਲੱਖ ਛਿਆਸੀ ਹਜ਼ਾਰ ਦਾ ਆਇਆ, ਮਜ਼ਦੂਰਾਂ ਨੂੰ, ਗਰੀਬਾਂ ਨੂੰ। ਬਿਹਾਰ ਦੇ ਵਿੱਚ ਇੱਕ ਬਿੱਲ ਆਇਆ, ਦੋ ਪੱਖੇ ਚੱਲਦੇ ਆ ਉਹਦੇ ਗਰੀਬ ਦੇ, ਦੋ ਹੀ ਜਿਹੜੇ ਆ ਉਹਦੇ ਬਲਬ ਆ, ਉਹਨੂੰ ਆਇਆ ਇਕੱਤੀ ਲੱਖ ਦਾ ਬਿੱਲ ਦੋ ਮਹੀਨਿਆਂ ਦਾ। ਇਸ ਕਰਕੇ ਅੱਜ ਜਿਹੜਾ ਮਤਾ ਪਾਸ ਕਰ ਲਿਆ ਵੀ ਇਹਨਾਂ ਪਿੰਡਾਂ ਦੇ ਵਿੱਚ, ਜ਼ਿਲ੍ਹਾ ਕਪੂਰਥਲਾ ਦੇ ਕਿਸੇ ਵੀ ਪਿੰਡ ਦੇ ਵਿੱਚ ਜਾਂ ਜਲੰਧਰ ਦੇ ਵਿੱਚ ਇੱਕ ਵੀ ਮੀਟਰ ਜਿਹੜਾ ਸਮਾਰਟ ਮੀਟਰ ਨਹੀਂ ਲੱਗਣ ਦੇਣਾ। ਜੇ ਲੱਗਾ ਹੋਊ ਕਿਤੇ, ਉਹ ਲਾਹ ਕੇ ਐਸਡੀਓ ਦਫ਼ਤਰ ਸੁੱਟ ਕੇ ਆਉਣਾ ਵਾ। ਇਸ ਦੇ ਨਾਲ ਇਹਨਾਂ ਰਿਸ਼ਵਤਾਂ ਦੇ ਖਿਲਾਫ ਮਤਾ ਪਾਸ ਕੀਤਾ। ਕਿਸੇ ਵੀ ਦਫ਼ਤਰ 'ਚ, ਚਾਹੇ ਉਹ ਬਿਜਲੀ ਦਫ਼ਤਰ ਆ, ਚਾਹੇ ਪੁਲਿਸ ਦਾ ਆਪਣਾ ਪੁਲਿਸ ਥਾਣਾ ਵਾ, ਚਾਹੇ ਉਹ ਤਹਿਸੀਲ ਆ, ਪਟਵਾਰੀ ਆ, ਤਹਿਸੀਲਦਾਰ ਆ, ਕੋਈ ਵੀ ਆ, ਬੀਡੀਓ ਆ, ਕੋਈ ਵੀ ਸਰਕਾਰੀ ਮਹਿਕਮਾ, ਜਿੱਥੇ ਵੀ ਰਿਸ਼ਵਤਾਂ ਲਈਆਂ ਜਾ ਰਹੀਆਂ ਬੜੇ ਵੱਡੇ ਪੱਧਰ ਤੇ, ਸਾਰਾ ਭ੍ਰਿਸ਼ਟਾਚਾਰ ਫੈਲਿਆ ਪਿਆ, ਮੁੱਖ ਮੰਤਰੀ ਤੋਂ ਲੈ ਕੇ ਥੱਲੇ ਤੱਕ, ਪੀਅਨ ਤੱਕ ਜਿਹੜਾ ਭ੍ਰਿਸ਼ਟਾਚਾਰ ਫੈਲਿਆ ਪਿਆ।
ਹਜ਼ਾਰਾਂ ਕਰੋੜ ਰੁਪਈਆ ਲੁੱਟਿਆ ਜਾ ਰਿਹਾ ਲੋਕਾਂ ਤੋਂ, ਧੱਕੇ ਮਾਰੇ ਜਾ ਰਹੇ ਲੋਕਾਂ ਨੂੰ, ਜਲੀਲ ਕੀਤਾ ਜਾ ਰਿਹਾ ਦਫ਼ਤਰਾਂ ਦੇ ਵਿੱਚ, ਉਹਨਾਂ ਦੇ ਨੌਕਰ ਉਹਨਾਂ ਨੂੰ ਜਲੀਲ ਕਰ ਰਹੇ ਆ। ਤੇ ਜਿਹੜੇ ਜਿਹੜੇ ਆਂਦੇ ਸੀ, ਜਿਨ੍ਹਾਂ ਨੇ ਰਾਖੀ ਕਰਨੀ ਸੀ, ਉਹ ਰਾਜੇ ਸ਼ੀਂਹ ਦੇ ਮੁਕੱਦਮ ਕੁੱਤੇ ਤੋਂ ਭੈੜੇ ਹੋ ਗਏ ਆ। ਉਹ ਹੀ ਪਾੜ ਪਾੜ ਖਾ ਰਹੇ ਲੋਕਾਂ ਨੂੰ। ਇਸ ਲਈ ਉਹਦੇ ਖਿਲਾਫ ਵੀ ਇਹਨਾਂ ਮਤਾ ਪਾਸ ਕਰਤਾ। ਕੋਈ ਵੀ ਬੰਦਾ, ਕੋਈ ਵੀ ਵਿਅਕਤੀ ਇਹਨਾਂ ਪਿੰਡਾਂ ਦੇ ਵਿੱਚੋਂ ਜਾਂ ਇਸ ਇਲਾਕੇ ਦੇ ਵਿੱਚੋਂ ਇੱਕ ਵੀ ਰੁਪਈਏ ਦੀ ਰਿਸ਼ਵਤ ਨਹੀਂ ਦਊਗਾ। ਜਾ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਨਾਂ ਲਊ ਦਫ਼ਤਰ 'ਚ। ਜੇਕਰ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਨਾਂ ਲੈਣ ਤੋਂ ਬਾਅਦ ਰਿਸ਼ਵਤ ਮੰਗਦਾ, ਫਿਰ ਉਹ ਆਪਣੇ ਪਿੰਡ 'ਚ ਆ ਕੇ ਦੱਸੂਗਾ। ਫਿਰ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਜ਼ੋਨ ਬਣਨਾ ਵਾ ਉਹਨੂੰ ਦੱਸੂਗਾ। ਉਸ ਤੋਂ ਬਾਅਦ ਜ਼ਿਲ੍ਹੇ ਵਾਲੇ ਬੈਠੇ ਆ, ਬਿਲਕੁਲ ਕਿਸੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹਨਾਂ ਦਾ ਨਾਮੋ ਨਿਸ਼ਾਨ ਮਿਟਾਤਾ ਜਾਊਗਾ ਜਿਹੜੇ ਵੀ ਰਿਸ਼ਵਤਾਂ ਲੈਂਦੇ ਆ, ਤੇ ਮਿਟਾਇਆ ਹੋਇਆ ਅੱਗੇ ਹੀ। ਇਸ ਲਈ ਇਹਨਾਂ ਨੇ ਅੱਜ ਮਤਾ ਉਹ ਵੀ ਪਾਸ ਕਰ ਲਿਆ ਕਿ ਕੋਈ ਬੰਦਾ ਰਿਸ਼ਵਤ ਨਹੀਂ ਦਊਗਾ। ਇਸ ਤੋਂ ਇਲਾਵਾ ਤੀਹ ਅਕਤੂਬਰ ਨੂੰ ਸ਼ੰਭੂ ਜਾਣਾ ਵਾ, ਸ਼ੰਭੂ ਦਾ ਮਤਾ ਵੀ ਇਹਨਾਂ ਪਾਸ ਕੀਤਾ ਵੀ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਇਸ ਇਲਾਕੇ ਤੋਂ ਜਿਹੜੇ ਉਹ ਸ਼ੰਭੂ ਬਾਰਡਰ ਨੂੰ ਜਿਹੜਾ ਵਾ ਉਹ ਕੂਚ ਕਰਨਗੇ, ਤਾਂ ਆਪਣੀ ਗਿਆਰਾਂ ਦਿਨ ਦੀ ਵਾਰੀ ਤੀਹ ਅਕਤੂਬਰ ਤੋਂ ਲੈ ਕੇ ਦਸ ਨਵੰਬਰ ਤੱਕ ਆਪਣੀ ਵਾਰੀ ਜਿਹੜੀ ਆ ਉਹ ਪੂਰੇ ਜ਼ੋਰ ਸ਼ੋਰ ਦੇ ਨਾਲ, ਚੜ੍ਹਦੀ ਕਲਾ ਨਾਲ ਲਾ ਕੇ ਆਉਣਗੇ। ਜਿਹੜਾ ਮੋਰਚਾ ਹੱਕੀ ਮੰਗਾਂ ਲਈ ਕੇਂਦਰ ਸਰਕਾਰ ਦੇ ਖਿਲਾਫ ਲੱਗਾ ਹੋਇਆ ਵਾ। ਤੇ ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਜਿਹੜਾ ਕੇਂਦਰ ਦੀ ਸਰਕਾਰ ਕਿਸਾਨ ਮਜ਼ਦੂਰ ਵਿਰੋਧੀ ਨੀਤੀਆਂ ਬਣਾ ਰਹੀ ਹੈ, ਸਿਵਲ ਕੋਡ ਲਾਗੂ ਕਰ ਰਹੀ ਆ, ਇੱਕ ਦੇਸ਼ ਇੱਕ ਚੋਣ ਲਾਗੂ ਕਰ ਰਹੀ ਹੈ। ਇੱਕ ਦੇਸ਼ ਚੋਣ ਦਾ ਕ- ਖਰੜਾ ਉਹਨਾਂ ਨੇ ਪੇਸ਼ ਕਰ ਜਿਹੜਾ ਮਨਜ਼ੂਰ ਕਰ ਲਿਆ ਵਾ, ਪਾਰਲੀਮੈਂਟ 'ਚ ਕੇ ਰੱਖਣਾ ਵਾ। ਇਹ ਸਾਰਾ ਹੀ ਤਾਨਾਸ਼ਾਹੀ ਵੱਲ ਵੱਧਦੀ ਗੱਲ ਆ। ਵੈਸੇ ਪਹਿਲਾਂ ਵੀ ਤਾਨਾਸ਼ਾਹੀ ਆ, ਇਹਦੇ ਵਾਸਤੇ ਹਿੰਦੂ ਰਾਸ਼ਟਰ ਵੱਲ ਵੱਧਦੀ ਗੱਲ। ਇੱਕ ਇੱਕ ਦੇਸ਼ ਇੱਕ ਧਰਮ, ਇੱਕ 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 ਜਿਹੜਾ ਵਾ ਬੋਲੀ ਇੱਕ ਧਰਮ, ਇੱਕ ਮੰਡੀ ਇੱਕ ਇੱਕ ਦੇਸ਼, ਇਸ ਤਰੀਕੇ ਦੀ ਇਹ ਸਾਰੀ ਗੱਲ ਬਣ ਬਣ ਰਹੀ ਆ। ਸਿਵਲ ਕੋਡ ਲੋਕਾਂ ਦਾ ਜਿਹੜਾ ਵਾ ਸਾਰਾ ਸੱਤਿਆਨਾਸ਼ ਪੁੱਟ ਦੂਗਾ ਜਿਹੜਾ ਇੱਕ ਸਾਰ ਸਿਵਲ ਕੋਡ ਲਿਆ ਰਿਹਾ। ਹਰ ਇੱਕ ਤੁਹਾਡੇ ਵਿਆਹ ਸ਼ਾਦੀਆਂ, ਤੁਹਾਡੇ ਮਰਨੇ ਪਰਨੇ, ਤੁਹਾਡਾ ਸੱਭਿਆਚਾਰ, ਤੁਹਾਡੇ ਰੀਤੀ ਰਿਵਾਜ ਸਾਰੇ ਇੱਕੇ ਤਰ੍ਹਾਂ ਦੇ ਹੋਣਗੇ, ਵੱਖੋ ਵੱਖਰੇ ਨਹੀਂ ਹੋਣਗੇ। ਇੱਥੇ ਆਪਣੇ ਪੰਜਾਹ ਕਿਲੋਮੀਟਰ ਦੇ ਵੱਖਰੇ ਵੱਖਰੇ ਰੀਤੀ ਰਿਵਾਜ ਰੀਤੀ ਰਿਵਾਜ ਆ। ਤੁਸੀਂ ਪੰਜਾਬ 'ਚ ਚੱਲ ਜਾਓ, ਆਪ- ਆਪਣੇ ਪਠਾਨਕੋਟ ਵਾਲੇ ਬੰਨੇ ਰੀਤੀ ਰਿਵਾਜ ਹੋ ਰਿਹਾ, ਇਧਰਲੇ ਬੰਨੇ ਚੱਲ ਜਾਓ ਫਾਜ਼ਿਲਕੇ ਵਾਲੇ ਬੰਨੇ, ਉੱਥੇ ਰੀਤੀ ਰਿਵਾਜ ਹੋ ਰਿਹਾ, ਇਧਰ ਪੁਆਧ ਦੇ ਏਰੀਏ 'ਚ ਚੱਲ ਜਾਓ ਗਾੜੀ ਚ- ਆਪਣੇ ਪਟਿਆਲੇ ਤੋਂ ਅੱਗੇ, ਉੱਥੇ ਰੀਤੀ ਰਿਵਾਜ ਹੋ ਰਿਹਾ, ਮਾਲਵੇ 'ਚ ਹੋ ਰਿਹਾ, ਦੁਆਬੇ 'ਚ ਹੋ ਰਿਹਾ, ਮਾਝੇ 'ਚ ਹੋ ਰਿਹਾ, ਇਸ ਤਰ੍ਹਾਂ ਬਾਕੀ ਸਾਰੇ ਦੇਸ਼ ਦੇ ਵਿੱਚ ਹੈ। ਇਸ ਕਰਕੇ ਉਹਦਾ ਇੱਕ ਸਾਰ ਸਿਵਲ ਕੋਡ ਲਿਆ ਰਿਹਾ, ਉਹ ਲੋਕਾਂ ਦੇ ਸੱਭਿਆਚਾਰ ਤੇ ਹਮਲਾ ਵਾ, ਲੋਕਾਂ ਦੇ ਪਹਿਰਾਵੇ ਤੇ ਹਮਲਾ ਵਾ, ਲੋਕਾਂ ਦੀ ਬੋਲੀ ਤੇ ਹਮਲਾ ਵਾ, ਲੋਕਾਂ ਦੀ ਜ਼ਿੰਦਗੀ ਤੇ ਹਮਲਾ ਵਾ। ਉਹ ਇੱਕ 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 ਦੇਸ਼ ਇੱਕ ਇੱਕ ਜਿਹੜਾ ਇੱਕ ਧਰਮ ਵੱਲ ਵੱਧ ਰਿਹਾ, ਇੱਕ ਦੇਸ਼ ਇੱਕ ਸੱਭਿਆ ਸੱਭਿਆਚਾਰ ਵੱਲ ਵੱਧ ਰਿਹਾ, ਇੱਕ ਦੇਸ਼ ਇੱਕ ਰੀਤੀ ਰਿਵਾਜਾਂ ਵੱਲ ਵੱਧ ਰਿਹਾ। ਇਸ ਕਰਕੇ ਜੋ ਹਿੰਦੂ ਰਾਸ਼ਟਰ ਦਾ ਬਹੁਤ ਵੱਡਾ ਖਤਰਾ ਵਾ, ਉਹਦੇ ਲਈ ਸਾਨੂੰ ਵੱਡੀਆਂ ਤਿਆਰੀਆਂ ਕਰਨੀਆਂ ਪੈਣੀਆਂ। ਜਿਸ ਤਰ੍ਹਾਂ ਕੱਲ੍ਹ ਅਮਿਤ ਸ਼ਾਹ ਨੇ ਜਿਹੜਾ ਬਿਆਨ ਦਿੱਤਾ ਵਾ ਕਿ ਸੱਤ ਸੌ ਪੰਜਾਹ ਕਿਸਾਨ ਇੱਥੇ ਬੈਠੇ ਹੋਏ ਆ, ਇੱਥੇ ਸੱਤ ਸੌ ਪੰਜਾਹ ਕਿਸਾਨ ਲੜ ਰਹੇ ਆ, ਤੇਰਾਂ ਕਰੋੜ ਜਿਹੜੇ ਕਿਸਾਨ ਨੇ ਉਹਦੇ ਘਰਾਂ 'ਚ ਬੈਠੇ ਹੋਏ ਆ। ਅਸੀਂ ਉਹਨੂੰ ਕਹਿੰਦੇ ਆ ਵੀ ਭਾਈ ਉਹ ਆਪਣੇ ਵੇਖ ਮਹਾਰਾਸ਼ਟਰ ਦੇ ਵਿੱਚ ਸੋਇਆਬੀਨ ਦੀ ਖੇਤੀ ਤੁਸੀਂ ਤਬਾਹ ਕੀਤੀ ਆ, ਸੋਇਆਬੀਨ ਦੇ ਰੇਟ ਡਿੱਗ ਪਏ ਆ, ਐਮਐਸਪੀ ਤੋਂ ਜਿਹੜੀ ਐਮਐਸਪੀ ਸੋਇਆਬੀਨ ਦੀ ਉਹ ਤੋਂ ਥੱਲੇ ਰੇਟ ਜੋ ਡਿੱਗਿਆ, ਲੱਖਾਂ ਕਿਸਾਨਾਂ ਨੇ ਮਹਾਰਾਸ਼ਟਰ ਘੇਰਿਆ ਆ, ਬੰਬੇ ਘੇਰਿਆ ਵਾ, ਬਾਕੀ ਜਿਹੜੀਆਂ ਜਗ੍ਹਾ ਉੱਥੇ ਸਾਰੇ ਘੇਰੇ ਹੋਏ ਆ। ਉਹ ਦੱਸੋ ਕਿਸਾਨ ਆ ਕਿ ਨਹੀਂ ਕਿਸਾਨ? ਇਸ ਤਰ੍ਹਾਂ ਹੀ ਬਾਕੀ ਦੂਜੇ ਸਾਰੇ ਸੂਬਿਆਂ 'ਚ ਸਾਰੇ ਦੇਸ਼ ਦੀ ਲੜਾਈ ਲੜ ਰਹੇ ਆ। ਐਮਐਸਪੀ ਦਾ ਗਰੰਟੀ ਦਾ ਕਾਨੂੰਨ ਜੇ ਬਣ ਜੇ ਸਾਰੇ ਦੇਸ਼ ਦੇ ਕਿਸਾਨ ਬਚਣੇ ਆ। ਡਾਕਟਰ ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਹੈ ਜਿਹੜੀ ਸੀ ਟੂ ਪਲੱਸ ਪੰਜਾਹ ਨਾਲ ਉਹ ਲਾਗੂ ਕਰਾਉਣੀ ਆ, ਕਿਸਾਨਾਂ ਵੀ ਉਹਨਾਂ ਦਾ ਸਾਰਾ ਹੀ ਕਰਜ਼ਾ ਖਤਮ ਕਰਾਉਣਾ ਵਾ, ਹੋਰ ਜਿੰਨੀਆਂ ਵੀ ਸਾਡੇ ਮਸਲੇ ਆ ਉਹ ਸਾਰੇ ਹੱਲ ਕਰਾਉਣੇ ਆ। ਓਨਾ ਚਿਰ ਹੀ ਵਾਪਸ ਨਹੀਂ ਆਉਣ ਲੱਗੇ। ਪੱਚੀ ਸਾਲ ਲੜਨ ਦੀ ਤਿਆਰੀ ਆ, ਪੱਚੀ ਸਾਲ ਵੀ ਲੜਨਾ ਪਵੇ ਉਹ ਵੀ ਸਾਡੇ ਪਿੰਡਾਂ 'ਚ ਮਤੇ ਪਾਸ ਹੋ ਗਏ ਆ ਤੇ ਲੜਾਂਗੇ, ਹਰ ਹਾਲਤ 'ਚ ਜਿੱਤਾਂਗੇ। ਸਾਨੂੰ ਸਾਨੂੰ ਜਿਹੜਾ ਵਾ ਕੋਈ ਜਿੱਤਣ ਤੋਂ ਰੋਕ ਨਹੀਂ ਸਕਦਾ, ਕਿਉਂਕਿ ਸਾਡੀਆਂ ਮੰਗਾਂ ਬਿਲਕੁਲ ਠੀਕ ਆ, ਸਾਡੀਆਂ ਮੰਗਾਂ ਜਿਹੜੀਆਂ ਵਾ ਉਹਦੇ ਮਗਰ ਸੱਚਾਈ ਆ, ਸਰਕਾਰ ਦੁਆਰਾ ਮੰਨੀਆਂ ਹੋਈਆਂ ਮੰਗਾਂ ਵਾ। ਸਰਕਾਰ ਕਹਿ ਕੇ ਵੇਖੇ ਵੀ ਆਹ ਜਿਹੜੀਆਂ ਮੰਗਾਂ ਵਾ ਇਹ ਇਹ ਗੈਰ ਵਾਜਬ ਆ, ਜਾਂ ਇਹ ਮੰਗਾਂ 'ਚ ਤੁੱਕ ਕੋਈ ਨਹੀਂ, ਜਾਂ ਇਹਨਾਂ ਦੀ ਦਲੀਲ 'ਚ ਦਮ ਨਹੀਂ ਹੈਗਾ, ਕਹਿ ਕੇ ਵੇਖੇ ਕਰਾਂਗੇ। ਇਸ ਕਰਕੇ ਜਿਹੜੀਆਂ ਬੇਤੁਕੀਆਂ ਗੱਲਾਂ ਕੇਂਦਰ ਦੀ ਸਰਕਾਰ ਕਰ ਰਹੀ ਆ, ਅਸੀਂ ਉਹਦੀ ਨਿਖੇਧੀ ਕਰਦੇ ਆ। ਅਸੀਂ ਆਪਣੀ ਲੜਾਈ ਹੋਰ ਤੇਜ਼ ਕਰਾਂਗੇ। ਇਹਦੇ ਨਾਲ ਸਾਰੇ ਦੇਸ਼ ਦੇ ਵਿੱਚ ਜਿਹੜਾ ਵਾ ਲੋਕਾਂ ਨੂੰ ਉਠਾਵਾਂਗੇ, ਆਦੀਵਾਸੀਆਂ ਨੂੰ, ਕਬਾਇਲੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਰੇਹੜੀ ਫੜੀ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਛੋਟਿਆਂ ਨੂੰ, ਛੋਟੇ ਜਿਹੜੇ ਆ ਵਪਾਰੀ ਉਹਨਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਤੇ ਉਹਨਾਂ ਨੂੰ ਲੜਾਈ ਦੇ ਵਿੱਚ ਸ਼ਾਮਲ ਕਰਾਂਗੇ। ਬਾਕੀ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਪੰਜਾਬ 'ਚ ਆ ਜਾਂ ਬਾਹਰਲੇ ਦੇਸ਼ਾਂ, ਬਾਹਰਲੇ ਸੂਬਿਆਂ 'ਚ ਆ, ਸਾਰਿਆਂ ਨੂੰ ਸਾਡੀ ਅਪੀਲ ਆ ਕਿ ਆਹ ਲੜਨ ਦਾ ਵੇਲਾ ਵਾ, ਲੜਨ ਦਾ ਵੇਲਾ ਵਾ, ਆਓ ਮੈਦਾਨ ਦੇ ਵਿੱਚ ਲੜੀਏ। ਐਦੋਂ ਗਾਂਹ ਸਾਨੂੰ ਮੌਕਾ ਨਹੀਂ ਮਿਲਣਾ। ਉੱਠ ਕਿਸਾਨਾਂ ਉੱਠ ਵੇ, ਹੁਣ ਉੱਠਣ ਦਾ ਵੇਲਾ, ਜੜ ਵੈਰੀ ਦੀ ਪੁੱਟ ਵੇ, ਹੁਣ ਪੁੱਟਣ ਦਾ ਵੇਲਾ। ਉੱਠ ਮਜ਼ਦੂਰਾਂ ਉੱਠ ਵੇ, ਹੁਣ ਉੱਠਣ ਦਾ ਵੇਲਾ, ਤੇਰੇ ਸਿਰ ਤੇ ਚੋਚੋ ਚਾਨਣ ਗਹਿਣੇ ਤੇਰੇ ਜੁੱਟ ਵੇ, ਹੁਣ ਉੱਠਣ ਦਾ ਵੇਲਾ, ਜਿਹੜੇ ਤੇਰੀ ਦਸਤਾਰ ਨੂੰ ਪੈਂਦੇ ਤੋੜ ਦਈਓ ਗੁੱਟ ਵੇ, ਹੁਣ ਉੱਠਣ ਦਾ ਵੇਲਾ। ਉੱਠ ਕਿਸਾਨਾਂ ਉੱਠ ਵੇ, ਹੁਣ ਉੱਠਣ ਦਾ ਵੇਲਾ, ਉੱਠ ਮਜ਼ਦੂਰਾ ਉੱਠ ਵੇ, ਹੁਣ ਉੱਠਣ ਦਾ ਵੇਲਾ, ਜੜ ਵੈਰੀ ਦੀ ਪੁੱਟ ਵੇ, ਹੁਣ ਪੁੱਟਣ ਦਾ ਵੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।